ਤੇ ਮੈਂ ਹੁਣ ਦੋ ਕੁ ਮਿੰਟ ਦੀ ਹਾਜ਼ਰੀ ਸਾਡੇ ਨਾਲ ਲਿਖਾਰੀ ਸਭਾ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਅਮਰਜੀਤ ਸਿੰਘ ਜੀ, ਜਿਹੜੇ ਬਹੁਤ ਅਖਬਾਰਾਂ 'ਚ ਛਪਦੇ ਰਹਿੰਦੇ ਨੇ, ਉਹ ਗਾਇਕ ਤਾਂ ਹੈ ਨਹੀਂ, ਪਰ ਜਦੋਂ ਇਸ ਤਰ੍ਹਾਂ ਸਾਰਿਆਂ ਦਾ ਪਿਆਰ ਮਿਲੇ, ਸਟੇਜ ਦੇ ਹਰ ਇੱਕ ਬੰਦੇ ਦਾ ਜੀ ਕਰੇ ਹੁੰਦਾ ਯਾਰ ਮੈਂ ਵੀ ਕੁਝ ਨਾ ਕੁਝ ਬੋਲਾਂ, ਕੁਝ ਨਾ ਕੁਝ ਗਾਵਾਂ। ਤੇ ਉਹ ਇੱਕ ਕਵਿਤਾ ਬਿਨਾਂ ਸਾਜ਼ਾਂ ਤੋਂ ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਉਸ ਤੋਂ ਬਾਅਦ ਜਿਹੜਾ ਅਗਲਾ ਸਾਡਾ ਕਲਾਕਾਰ ਹੈ ਉਹ ਅਮਨ ਸਮਾਗ, ਉਹ ਆਪਣਾ ਤਿਆਰ ਰਹੇ ਆਪਣਾ ਗੀਤ ਲੈ ਕੇ। ਅਮਨ ਸਮਾਗ ਅੱਗੇ ਜਿਉਂ ਜਿਉਂ ਤੁਹਾਨੂੰ ਚਮਕੌਰ ਜੀ ਦੱਸਣਗੇ ਉਹ ਤੁਹਾਡੇ ਨਾਲ ਹਾਜ਼ਰੀ ਲਾਉ। ਅੱਛਾ, ਇੱਕ ਗੱਲ ਦੱਸਿਓ ਮੈਨੂੰ ਸਾਰੇ ਵੀ ਆਵਾਜ਼ ਸਮਝਦੀ ਹੈ ਠੀਕ, ਸਾਜ਼ ਤਾਂ ਨਹੀਂ ਉੱਪਰ ਦੀ? ਦੱਸ ਦਿਓ ਜੇ ਕਿਤੇ ਨਾ ਹੋਇਆ ਫਿਰ ਉਹ ਨਾਲ ਦੀ ਨਾਲ ਆਪਾਂ ਕੰਟਰੋਲ ਕਰ ਲਾਂਗੇ। ਲਓ ਜੀ, Amarjeet Singh Fauji ਜੋ ਦੀਨਾ ਸਾਹਿਬ ਤੋਂ, ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ, ਉੱਥੋਂ ਉਚੇਚੇ ਤੌਰ ਤੇ ਸਾਡੇ ਨਾਲ ਪਹੁੰਚੇ ਨੇ, ਉਹ ਆਪਣੀ ਕਿਤਾਬ ਤੁਹਾਡੇ ਨਾਲ ਸਾਂਝੀ ਕਰਨਗੇ। ਫੌਜੀ ਸਾਹਿਬ ਦੋ ਕਰ ਲਓ ਜੀ।
ਬਹੁਤ ਹੀ ਸਤਿਕਾਰਯੋਗ ਅਹ, ਚਮਕੌਰ ਥਾਂਦੇਵਾਲਾ ਜੀ ਤੇ ਲੋਹੜੀ ਮੇਲਾ ਸੱਭਿਆਚਾਰਕ ਪ੍ਰੋਗਰਾਮ ਦੇ ਸਾਰੀ ਪ੍ਰਬੰਧਕ ਤੇ ਅਹ, ਕਮੇਟੀ ਨੂੰ ਬਹੁਤ ਬਹੁਤ ਵਧਾਈ। ਬਹੁਤ ਵਧੀਆ ਜੋ ਮੇਲਾ ਕਰਾਇਆ ਗਿਆ। ਤੇ ਜੀ ਆਇਆਂ ਨੂੰ ਜੀ।
ਹਾਂ, ਸਾਡੇ ਨਾਲ ਅੱਜ ਮਿਊਜ਼ਿਕ ਡਾਇਰੈਕਟਰ ਕਸ਼ਮੀਰ ਸਿੰਘ ਜੀ, ਜਦੋਂ ਤੁਸੀਂ ਮੇਜਰ ਰਾਜਸਥਾਨੀ ਦੀਆਂ ਸਟੇਜਾਂ ਜਾਂ ਅੰਮ੍ਰਿਤਾ ਵਿਰਕ ਦੀਆਂ ਸਟੇਜਾਂ, ਉਹਨਾਂ ਸਾਰੀਆਂ ਸਟੇਜਾਂ ਦਾ ਸ਼ਿੰਗਾਰ ਕਸ਼ਮੀਰ ਫਰੀਦਕੋਟ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਤੁਹਾਨੂੰ ਕਸ਼ਮੀਰ ਜੀ ਜੀ ਆਇਆਂ, ਬਹੁਤ ਬਹੁਤ ਸ਼ੁਕਰੀਆ ਤੁਸੀਂ ਅੱਜ ਪਹੁੰਚੇ ਨੇ। ਵੱਲੋਂ ਇਹਨਾਂ ਦੇ ਨਾਂ ਤੇ ਤਾੜੀ ਬਈ। ਹਾਂਜੀ ਫੌਜੀ ਸਾਹਿਬ।
ਹਾਂਜੀ, ਅਹ, ਚਲੋ ਕੋਈ ਨਹੀਂ।
Hello hello.
ਹਾਂਜੀ ਦੋਸਤੋ, ਅਹ ਧੀਆਂ ਦੀ ਲੋਹੜੀ ਸਿਰਲੇਖ ਦੇ ਹੇਠ ਜਿਹੜਾ ਮੇਲਾ ਕਰਵਾ ਰਿਹਾ ਹੈ, ਕਰਵਾਇਆ ਜਾ ਰਿਹਾ ਹੈ, ਇਹਦੇ ਲਈ ਸਾਰੀ ਪ੍ਰਬੰਧਕੀ ਟੀਮ ਨੂੰ ਵਧਾਈ। ਤੇ ਮੈਂ ਧੀਆਂ ਦੇ ਮਾਣ ਦੇ ਵਿੱਚ ਹੀ ਇੱਕ ਕਵਿਤਾ ਬੋਲਣ ਲੱਗਿਆ, ਉਮੀਦ ਕਰਦਾ ਮੈਂ ਤੁਹਾਨੂੰ ਪਸੰਦ ਆਵੇਗੀ। ਸੋ ਮੈਂ ਲਿਖਿਆ ਮੇਰੀ ਆਪਣੀ ਕਿਤਾਬ ਜਿਹੜੀ ਛਪੀ ਹੋਈ ਹੈ ਕੰਬਣੀ ਦੇ ਵਿੱਚੋਂ, ਤੇ ਉਹਦੇ ਵਿੱਚ ਮੈਂ ਲਿਖਿਆ ਕਿ Dhiyan Dhan Bigadna ਹੁੰਦੀਆਂ ਪਰ ਮਾਪਿਆਂ ਦੀਆਂ ਸ਼ਾਨਾਂ ਹੁੰਦੀਆਂ। ਬੋਪਾ ਰਾਏ ਸਾਹਿਬ, ਧੀਆਂ ਧਨ ਬੇਗਾਨਾ ਹੁੰਦੀਆਂ ਪਰ ਮਾਪਿਆਂ ਦੀਆਂ ਸ਼ਾਨਾਂ ਹੁੰਦੀਆਂ। ਮਾਪਿਆਂ ਤੇ ਕੋਈ ਬਣੇ ਮੁਸੀਬਤ ਵਾਰਦੀਆਂ ਇਹ ਜਾਨਾਂ ਹੁੰਦੀਆਂ।
Dhiyan Dhan Bigadna ਹੁੰਦੀਆਂ, ਪਰ ਮਾਪਿਆਂ ਦੀਆਂ ਸ਼ਾਨਾਂ ਹੁੰਦੀਆਂ। ਮਾਪਿਆਂ ਤੇ ਕੋਈ ਬਣੇ ਮੁਸੀਬਤ, ਬਾਪ ਦੀਆਂ ਇਹ ਸ਼ਾਨਾਂ ਹੁੰਦੀਆਂ। ਮਾਪਿਆਂ ਨੂੰ ਖੁਸ਼ ਕਿਵੇਂ ਹੈ ਰੱਖਣਾ, ਲੱਭਦੀਆਂ ਰਹਿਣ ਬਹਾਨਾ ਹੁੰਦੀਆਂ। ਭੋਲੀਆਂ ਭਾਲੀਆਂ ਕੁੜੀਆਂ ਚਿੜੀਆਂ, ਇਹ ਭੋਲੀਆਂ ਭਾਲੀਆਂ ਕੁੜੀਆਂ ਚਿੜੀਆਂ, ਇਹ ਸੁੱਖਾਂ ਦੀਆਂ ਖਾਨਾਂ ਹੁੰਦੀਆਂ।
ਪਾਸੇ ਕਰ ਦੇ ਵਿੱਚ ਨਾ ਵੱਜ।
ਦਿਨ ਰੱਖੜੀ ਦੇ ਗੁੱਟ ਵੀਰਾਂ ਦੇ ਬੰਨ੍ਹਦੀਆਂ ਪਿਆਰ ਦਾ ਗਾਨਾ ਹੁੰਦੀਆਂ। ਤੇ ਵਸਦਾ ਰਹੇ ਬਾਬਲ ਦਾ ਵਿਹੜਾ, ਤੇ ਵਸਦਾ ਰਹੇ ਬਾਬਲ ਦਾ ਵਿਹੜਾ, ਲਿਖ ਰਹੀਆਂ ਅਫਸਾਨਾਂ ਹੁੰਦੀਆਂ। ਜੇ ਕੋਈ ਧੀ ਕੁਰਾਹੇ ਪੈ ਜਾਏ, ਕਾਕਾ ਜੀ, ਜੇ ਕੋਈ ਧੀ ਕੁਰਾਹੇ ਪੈ ਜਾਏ, ਫਿਰ ਮਾਪਿਆਂ ਲਈ ਤਾਨਾਂ ਹੁੰਦੀਆਂ। ਜੇ ਕੋਈ ਧੀ ਕੁਰਾਹੇ ਪੈ ਜਾਏ, ਫਿਰ ਮਾਪਿਆਂ ਲਈ ਤਾਨਾਂ ਹੁੰਦੀਆਂ। ਬੁਰੇ ਕੰਮ ਤੋਂ ਜੇ ਕੋਈ ਵਰਜੇ, ਕਹਿੰਦੀਆਂ ਨਵਾਂ ਜ਼ਮਾਨਾ ਹੁੰਦੀਆਂ। ਬੁਰੇ ਕੰਮ ਤੋਂ ਜੇ ਕੋਈ ਵਰਜੇ, ਕਹਿੰਦੀਆਂ ਨਵਾਂ ਜ਼ਮਾਨਾ ਹੁੰਦੀਆਂ। ਧੀਆਂ ਜੁਗ ਜੁਗ ਰਹਿਣ ਵਸਦੀਆਂ, ਧੀਆਂ ਜੁਗ ਜੁਗ ਰਹਿਣ ਵਸਦੀਆਂ, ਜਿਉਂ ਲੋਕ ਗੀਤ ਦੀਆਂ ਤਾਨਾਂ ਹੁੰਦੀਆਂ। ਫੌਜੀਆ ਧੀਆਂ ਨੂੰ ਇਉਂ ਜਾਣੋ, ਜਿਉਂ ਜਸ਼ੋਧਾ ਘਰ ਕਾਨ੍ਹਾ ਹੁੰਦੀਆਂ। ਫੌਜੀਆ ਧੀਆਂ ਨੂੰ ਇਉਂ ਜਾਣੋ, ਜਿਉਂ ਜਸ਼ੋਧਾ ਘਰ ਕਾਨ੍ਹਾ ਹੁੰਦੀਆਂ।
ਫੌਜੀ ਦੇ ਨਾਂ ਤੇ ਤਾੜੀ ਬਈ ਇੱਕ। ਵਾਹ ਵਾਹ, ਬਹੁਤ ਵਧੀਆ। ਅੱਜ ਦੇ ਜਿਹੜਾ ਆਪਣਾ ਪ੍ਰੋਗਰਾਮ ਆ, ਉਹਦੇ ਮੁਤਾਬਕ ਜਿਹੜੀ ਰਚਨਾ ਫੌਜੀ ਸਾਹਿਬ ਨੇ ਪੇਸ਼ ਕੀਤੀ, ਇੱਕ ਰਚਨਾ ਹੋਰ ਪੇਸ਼ ਕਰ ਦਿਓ।
ਬਹੁਤ ਬਹੁਤ ਧੰਨਵਾਦ ਜੀ ਬੋਪਾਰਾਏ ਸਾਹਿਬ, ਮਾਣ ਸਤਿਕਾਰ ਦੇਣ ਦੇ ਲਈ ਤੇ।